ਸਾਡੇ ਨੁਕਸਾਨ ਹੋ ਗਈ ਜੇ ਸਾਨੂੰ ਕੁਝ ਕਰ ਜਾਂਦੇ, ਅਸੀਂ ਸੁੱਤੇ ਪਏ ਸਾਨੂੰ ਮਾਰ ਜਾਂਦੇ, ਕੌਣ ਹੈ?
ਤੇ ਉੱਥੇ ਪੈਂਟ ਛੋੜ ਦਿੱਤੀ ਤੇ ਉੱਤੇ ਲਿਫਾਫਾ ਚਿੱਟੇ ਰੰਗ ਦਾ ਸੀ ਤੇ ਪੈਸੇ ਪਾਏ ਜੋ ਲਿਫਾਫਾ ਫੜ ਲਏ। ਉਹ ਲਿਫਾਫਾ ਪਕੜ ਕੇ ਉਹ ਦੌੜ ਰਿਹਾ ਆ ਔਰ ਉਹ ਹੱਥ ਵਿੱਚ ਪਿਆ ਦਾ। ਉਹਨੇ ਪੈਂਟ ਲਾਈ, ਲਿਫਾਫਾ ਕੱਢਿਆ, ਜੇਬ 'ਚ ਪਾਇਆ ਤੇ ਪੈਂਟ ਛੋੜ ਦਿੱਤੀ ਉੱਥੇ। ਨੁਕਸਾਨ ਜੀ ਜੇਬ 'ਚ ਦਸ ਹਜ਼ਾਰ ਰੁਪਈਆ ਸੀ। ਪਿਆਜ਼ ਵੱਲੋਂ ਦੇ ਰਹੇ ਮੰਡੀ, ਅਸੀਂ ਰੇਹੜੀ ਲਗਾਉਂਦੇ, ਉਹ ਲੱਗੀ ਸਾਹਮਣੇ। ਤੋਂ ਆਵਾਜ਼ ਦਿੱਤੀ, ਮੈਂ ਬੇਟੇ ਉੱਠੋ, ਮੈਂ ਬੰਦਾ ਆ ਜਾ ਕੋਈ, ਫਟਾਫਟ ਉੱਠ, ਫਟਾਫਟ। ਉਹਨੇ ਜਦੋਂ ਖਾਵੇ ਸਿਰ ਮੂੰਹ ਉਹਨੇ ਲਪੇਟਿਆ ਰੱਖੇ, ਕੁੜੀਆਂ ਅੱਖਾਂ ਲੱਭਦੀਆਂ। ਉਹ ਲਗਾ ਲੰਘਣ ਲੱਗੇ, ਲੱਗਾ ਰਹੀ ਫਰਾਟਾ, ਫਰਾਟਾ ਹਿਲ ਗਿਆ। ਅਸੀਂ ਮੁੰਡੇ ਨੂੰ ਆਵਾਜ਼ ਦਿੱਤੀ, ਮੈਂ ਅੰਗਰ ਫਾਰਾ ਬੰਦਾ ਹੀ ਆਇਦਾ। ਅਸੀਂ ਲੱਗੇ ਉਹਦੇ ਮਗਰ ਭੱਜਣ, ਉਹਨੇ ਫਟਾਫਟ ਅੰਦਰੋਂ ਕੁੰਡੀ ਖੋਲੀ ਤੇ ਬਾਹਰੋਂ ਕੁੰਡਾ ਮਾਰ ਕੇ।
ਲਾਗੇ ਇਹਨਾਂ ਦੇ ਫਾਦਰ ਸਾਹਿਬ ਦੀ ਪੈਂਟ ਟੰਗੀ ਸੀ, ਉਹ ਪੈਸੇ ਕੱਢ ਕੇ ਤੇ ਨਾਲ ਹੀ ਇਹਨਾਂ ਦਾ ਇੱਕ ਮੋਬਾਈਲ ਸੀ, ਉਹ ਮੋਬਾਈਲ ਲੈ ਕੇ ਤੇ ਮੁੜ ਕੇ ਰਫੂ ਚੱਕਰ ਹੋ ਗਿਆ।
ਲੋਕ ਲਗਾ ਕੇ ਹੋਇਆ ਸੀ ਅੰਦਰ, ਕੁੰਡਾ ਬਾਹਰੋਂ ਲੋਕ ਲਗਾ ਕੇ ਉਹ ਸਿੱਧਾ ਭੱਜ ਗਿਆ।
ਕੁੰਡਾ ਕੋਈ ਖੁੱਲਿਆ ਤੇ ਕੁੰਡਾ ਬਾਹਰੋਂ ਲੋਕ ਲਾ ਗਿਆ, ਬਾਹਰ ਆ ਗਿਆ ਸਿੱਧਾ।
ਸਿੱਧਾ ਭੱਜਣ ਤੋਂ ਬਾਅਦ ਉਹ ਗਲੀ ਵਿੱਚ ਵੜ ਗਿਆ, ਜਿਹੜੀ ਭੀੜੀ ਜਿਹੀ ਗਲੀ ਆ। ਕੰਪਲੇਂਟ ਹੈ ਦੋ ਵੱਜ ਕੇ ਵੀਹ ਮਿੰਟ ਤੇ ਕੰਪਲੇਂਟ ਲਿਖਾਉਣ ਦੇ ਆ ਕਿ ਸਾਡੀ ਚੋਰੀ ਹੋ ਗਈ ਆ। ਮਤਲਬ ਵੀ ਉਹ ਕਹਿੰਦੇ ਅਸੀਂ ਆ ਰਹੇ ਆ, ਅੱਧੇ ਘੰਟੇ ਤੱਕ ਆਨੇ ਆ। ਸਾਡੇ ਇੱਕੋ ਹੀ ਨੰਬਰ ਚੱਲਦਾ ਪਿਆ, ਦੂਸਰਾ ਸਾਡਾ ਕੋਈ ਨੰਬਰ ਨਹੀਂ। ਸਾਡੇ ਨੁਕਸਾਨ ਹੋ ਗਈ ਜੇ ਸਾਨੂੰ ਕੁਝ ਕਰ ਜਾਂਦੇ, ਅਸੀਂ ਸੁੱਤੇ ਪਏ ਸਾਨੂੰ ਮਾਰ ਜਾਂਦੇ, ਕੌਣ ਹੈ? ਉਹ ਤੇ ਆਪਣੇ ਆਪਣੇ ਵੱਲੋਂ ਮਰ ਮਰੇ ਤੇ ਹੀ ਆਏ ਹੁੰਦੇ ਆ। ਅੱਜ ਸਾਡੇ ਨਾਲ ਹੋ ਗਈ ਆ, ਕੱਲ ਕਿਸੇ ਹੋਰ ਨਾਲ ਹੋ ਜਾਏਗੀ। ਸਾਨੂੰ ਇਨਸਾਫ ਚਾਹੀਦਾ ਹੈ।
ਬੰਦਾ ਬੰਦਾ ਟੱਪ ਕੇ ਨਾਲ ਮਕਾਨ ਬੰਦਾ ਪਿਆ ਇੱਕ, ਉਹ ਕੋਠੇ ਚੜ੍ਹ ਗਿਆ।
ਹਾਂਜੀ।
ਕੋਠੇ ਚੜ੍ਹ ਕੇ ਉਹਨੇ ਕੋਠੇ ਵਾਲਾ ਕਮਰਾ ਖੋਲ੍ਹਿਆ, ਕੁੰਡੀ, ਉੱਥੇ ਉਹਨੂੰ ਕੁਛ ਨਜ਼ਰ ਨਹੀਂ ਆਇਆ।
ਕੀਤੀ ਉੱਥੋਂ ਉਹਨੇ ਪੈਂਟ ਲਾਈ, ਪੈਸੇ ਕੱਢੇ।
ਤੇ ਉੱਥੇ ਪੈਂਟ ਛੋੜ ਦਿੱਤੀ ਤੇ ਉੱਤੇ ਲਿਫਾਫਾ ਚਿੱਟੇ ਰੰਗ ਦਾ ਸੀ ਤੇ ਪੈਸੇ ਪਾਏ ਜੋ ਲਿਫਾਫਾ ਫੜ ਲਏ। ਉਹ ਲਿਫਾਫਾ ਪਕੜ ਕੇ ਉਹ ਦੌੜ ਰਿਹਾ ਆ ਔਰ ਉਹ ਹੱਥ ਵਿੱਚ ਪਿਆ ਦਾ ਦੇ ਉੱਪਰ। ਮੋਬਾਈਲ ਉਸਨੇ ਪਕੜਾ, ਜੇਬ ਮੇਂ ਡਾਲਾ, ਇੱਥੋਂ ਲਗਾ ਲੰਘਣ ਬੈੱਡ ਦੇ ਨਾਲੋਂ। ਮੈਂ ਮੁੰਡਾ ਲੇਟਦਾ, ਇੱਧਰ ਗੁੜੀਆ ਲੇਟਦੀ ਆ। ਉਹ ਪੱਖਾ ਜਰਾ ਸੀ ਨਾ, ਮੁੰਡੇ ਨੂੰ ਆਵਾਜ਼ ਦਿੱਤੀ, ਮੈਂ ਬੇਟੇ ਉੱਠੋ, ਮੈਂ ਬੰਦਾ ਆ ਜਾ ਕੋਈ, ਫਟਾਫਟ ਉੱਠ, ਫਟਾਫਟ। ਉਹਨੇ ਜਦੋਂ ਖਾਵੇ ਸਿਰ ਮੂੰਹ ਉਹਨੇ ਲਪੇਟਿਆ ਰੱਖੇ, ਕੁੜੀਆਂ ਅੱਖਾਂ ਲੱਭਦੀਆਂ। ਸਾਰਾ ਉੱਪਰ ਤੋਂ ਲੈ ਅੰਦਰੋਂ ਕੁੰਡੀ ਖੋਲੀ ਤੇ ਬਾਹਰੋਂ ਕੁੰਡੀ ਮਾਰ ਕੇ ਨਿਕਲ ਗਿਆ।
ਹਲੋ, ਸਰੀਆ ਫੜਿਆ ਕੀ ਤੂੰ ਉੱਠ। ਉਹ ਚੋਰ ਡੈਡੀ ਨੇ ਫਟਾਫਟ ਉਹ ਕੱਢਿਆ, ਉਹਨੇ ਲਾਂਘ
ਅਸੀਂ ਨਿਕਲੇ ਆ ਬਾਹਰ, ਉਹਨੇ ਨਾਂਗ ਪੁੱਟੀ ਹੈ, ਬੂਹਾ ਖੋਲਿਆ, ਬਾਹਰ
ਚਲੋ ਇੱਧਰੋਂ
ਪੁੱਟੀ।
ਨਿਕਲੇ, ਬਾਹਰੋਂ ਕੁੰਡੀ ਮਾਰ ਕੇ ਦੌੜ ਗਿਆ।
ਜਿਹੜਾ ਕੈਮਰਾ ਤੁਸੀਂ ਦੱਸਣ ਦੇ ਉਹ ਵੇਖ ਲੈਂਦੇ ਆ।
ਹਾਂ, ਚਲੋ ਆਇਓ।
ਇਹ ਰਾਤ ਵੇ ਦੋ ਵੱਜ ਕੇ ਵੀਹ ਮਿੰਟ ਦੀ ਗੱਲ ਆ। ਅਸੀਂ ਰੇਹੜੀ ਲਗਾਉਂਦੇ ਹਾਂ ਸਬਜ਼ੀ ਦੀ, ਠੀਕ ਆ। ਉਹ ਬੰਨਾ ਟੱਪ ਕੇ ਚੜ੍ਹਿਆ ਉੱਪਰ, ਨਾਲ ਦੇ ਘਰ ਮਕਾਨ ਬਣਦਾ ਪਿਆ ਸੀ ਕੋਈ। ਉਹ ਉੱਪਰਲੇ ਕਮਰੇ 'ਚ ਗਿਆ, ਦਰਵਾਜ਼ਾ ਖੋਲ੍ਹ ਕੇ, ਕੁੰਡੀ ਬੰਦ ਸੀ, ਉਹਨੂੰ ਕੁਛ ਨਜ਼ਰ ਨਹੀਂ ਆਇਆ ਉੱਥੇ। ਉਸ ਤੋਂ ਬਾਅਦ ਉਹ ਨੀਚੇ ਉਤਰ ਆਇਆ। ਨੀਚੇ ਉਤਰਿਆ ਤਾਂ ਉੱਥੇ ਕਿੱਲੀ ਨਾਲ ਪੈਂਟ ਟੰਗੀ ਦੀ ਸੀ, ਉਹਦੇ 'ਚ ਮੇਰੇ ਪੈਸੇ ਪਏ ਸੀ, ਮੈਂ ਪਿਆਜ਼ਾਂ ਵਾਲਿਆਂ ਨੂੰ ਪੇਮੈਂਟ ਦੇਣੀ ਸੀ ਸਵੇਰੇ। ਉਹਨੇ ਪੈਂਟ ਲਾਈ, ਲਿਫਾਫਾ ਕੱਢਿਆ, ਜੇਬ 'ਚ ਪਾਇਆ ਤੇ ਪੈਂਟ ਸੁੱਟ ਦਿੱਤੀ ਉੱਥੇ। ਉਹ ਪੈਂਟ ਅਜੇ ਤੱਕ ਉੱਥੇ ਪਈ ਦੀ ਹੈ। ਉੱਥੇ ਮੋਬਾਈਲ ਪਿਆ ਦਾ ਸੀ ਦੀਵਾਨ ਬਾਕਸ ਦੇ ਉੱਪਰ, ਉਹਨੇ ਮੋਬਾਈਲ ਚੁੱਕ ਕੇ ਬੋਝੇ ਪਾਇਆ। ਉਹ ਲਗਾ ਲੰਘਣ ਲੱਗੇ, ਲੱਗਾ ਰਹੀ ਫਰਾਟਾ, ਉਹ ਫਰਾਟਾ ਹਿਲ ਗਿਆ। ਅਸੀਂ ਮੁੰਡੇ ਨੂੰ ਆਵਾਜ਼ ਦਿੱਤੀ, ਮੈਂ ਅੰਗਰ ਫਾਰਾ ਬੰਦਾ ਹੀ ਆਇਦਾ। ਅਸੀਂ ਲੱਗੇ ਉਹਦੇ ਮਗਰ ਭੱਜਣ, ਉਹਨੇ ਫਟਾਫਟ ਅੰਦਰੋਂ ਕੁੰਡੀ ਖੋਲੀ ਤੇ ਬਾਹਰੋਂ ਕੁੰਡਾ ਮਾਰ ਕੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜੀ ਜੇਬ 'ਚ ਦਸ ਹਜ਼ਾਰ ਰੁਪਈਆ ਸੀ। ਪਿਆਜ਼ ਵੱਲੋਂ ਦੇ ਰਹੇ ਮੰਡੀ, ਅਸੀਂ ਰੇਹੜੀ ਲਗਾਉਂਦੇ, ਉਹ ਲੱਗੀ ਸਾਹਮਣੇ। ਗਰੀਬ ਆਦਮੀ ਦਸ ਦਸ ਵੀਹ ਵੀਹ ਰੁਪਈਏ ਇਕੱਠੇ ਕਰਕੇ ਤੇ ਨਾਲ ਮੋਬਾਈਲ ਸੀ।
ਪੰਦਰਾਂ ਹਜ਼ਾਰ ਦਾ ਫੋਨ ਹੈ।
ਆਹ ਗੱਲ ਤੇ ਆ ਬਾਤ ਆ। ਉਸ ਤਰ੍ਹਾਂ ਸਾਨੂੰ ਗਿਆਰਾਂ ਬਾਰਾਂ ਵੱਜ ਜਾਂਦੇ ਨੇ ਸੌਂਦੇ ਰਾਤ ਨੂੰ। ਇਹ ਚਾਲੀ ਪੰਤਾਲੀ ਸਾਲ 'ਚ ਪਹਿਲਾ ਚਾਂਸ ਹੈ।
ਧੰਨਵਾਦ।
ਮੇਰਾ ਗੁਰਮੀਤ ਸਿੰਘ ਐਸਆਈ।
ਕੀ ਦੇਖਿਆ ਜੀ ਆ ਕੇ?
ਇੱਥੇ ਦੇਖਿਆ ਵਾ, ਇਹਨਾਂ ਜਿਹੜੇ ਘਰ 'ਚ ਚੋਰੀ ਹੋਈ ਆ, ਇਹਨਾਂ ਦੇ ਲਾਗੇ ਮਕਾਨ ਬਣ ਡਿਆ ਇੱਕ ਨਵਾਂ, ਉਧਰੋਂ ਪੌੜੀ ਵੀ ਲੱਗੀ ਆ ਦੀਵਾਰ ਦੇ ਨਾਲ, ਤੇ ਪੌੜੀ ਥਾਣੀ ਉਹ ਚੜਿਆ ਵਾ ਜਿਹੜਾ ਦੋਸ਼ੀ ਆ।
ਹੂੰ।
ਚੜ੍ਹ ਕੇ ਤੇ ਨਾਲ ਹੀ ਇਹਨਾਂ ਦਾ ਮਕਾਨ ਆ, ਕੰਧ ਸਾਂਝੀ ਆ, ਤੇ ਉੱਥੋਂ ਪੈਰ ਰੱਖ ਕੇ ਤੇ ਇਹਨਾਂ ਦੇ ਉੱਤੇ ਚੜ੍ਹ ਗਿਆ ਵਾ।
ਹੂੰ।
ਉੱਤੇ ਚੜ੍ਹਨ ਤੋਂ ਬਾਅਦ ਉਹ ਪਹਿਲਾਂ ਉੱਪਰਲਾ ਕਮਰਾ ਫੋਲਿਆ, ਉੱਥੋਂ ਮੁੜ ਕੇ ਪੌੜੀਆਂ ਰਾਹੀਂ ਥੱਲੇ ਆ ਗਿਆ।
ਇੱਧਰ ਵੇਖੋ। ਹੂੰ। ਹੂੰ।
ਥੱਲੇ ਇੱਕ ਕਮਰੇ 'ਚ ਸਾਰੇ ਪਰਿਵਾਰ ਸੁੱਤਾ ਸੀ ਤੇ ਲਾਗੇ ਇਹਨਾਂ ਦੇ ਫਾਦਰ ਸਾਹਿਬ ਦੀ ਪੈਂਟ ਟੰਗੀ ਸੀ, ਉਹਦੇ ਵਿੱਚ ਪੈਸੇ ਸੀ। ਉਹ ਪੈਸੇ ਕੱਢ ਕੇ ਤੇ ਨਾਲ ਹੀ ਇਹਨਾਂ ਦਾ ਇੱਕ ਮੋਬਾਈਲ ਸੀ ਬੈੱਡ ਤੇ ਪਿਆ, ਉਹ ਮੋਬਾਈਲ ਲੈ ਕੇ ਤੇ ਮੁੜ ਕੇ ਰਫੂ ਚੱਕਰ ਹੋ ਗਿਆ। ਦਰਵਾਜ਼ਾ ਖੋਲ੍ਹ ਕੇ ਭੱਜਦਾ ਭੱਜਦਾ ਮੁੜ ਕੇ ਬਾਹਰੋਂ ਉਹ ਕੁੰਡਾ ਮਾਰ ਗਿਆ। ਜਦੋਂ ਕੋਨੂੰ ਇਹਨਾਂ ਨੂੰ ਪਤਾ ਲੱਗਾ ਵਾ, ਮਗਰ ਭੱਜੇ ਆ, ਪਰ ਨਹੀਂ ਪਤਾ ਨਹੀਂ ਲੱਗਦਾ।
ਕੀ ਕਾਰਵਾਈ ਕੀਤੀ ਜਾ ਰਹੀ?
ਇਹਦੀ ਕਾਰਵਾਈ ਕਰਨ ਡਏ ਆ, ਆਸ-ਪਾਸ ਦੇ ਕੈਮਰੇ ਚੈੱਕ ਕਰਨ ਡਏ ਆ। ਇੱਕ ਕੈਮਰੇ ਤੋਂ ਥੋੜ੍ਹਾ ਜਿਹਾ ਸਬੂਤ ਮਿਲਿਆ ਵਾ, ਪਰ ਅਜੇ ਉਹ ਕਲੀਅਰ ਨਹੀਂ ਹੋ ਰਿਹਾ, ਤੇ ਇੱਕ ਦੋ ਕੈਮਰੇ ਹੋਰ ਆ ਲਾਗੇ, ਉਹ ਵੀ ਚੈੱਕ ਕਰਦੇ ਆ।
ਧੰਨਵਾਦ।